ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਹਾਜ਼ਰ ਹਾਂ ਇੱਕ ਨਵਾਂ ਬਲੌਗ ਲੈ ਕੇ ਤੁਹਾਡੇ ਲਈ। ਤੇ ਅੱਜ ਚੱਲੇ ਹਾਂ ਅਸੀਂ ਵਿਆਹ, ਸਾਡੇ ਭਰਾ ਦੇ ਸਾਲੇ ਦਾ ਵਿਆਹ ਏ। ਅੱਜ ਜਾਗੋ ਹੈ, ਸਾਰਾ ਪਰਿਵਾਰ ਤਿਆਰ ਹੋ ਕੇ ਜਾਗੋ ਤੇ ਚੱਲਿਆ। ਸਾਡਾ ਭਰਾ ਦੀਪੀ ਵੀ ਆ ਗਿਆ ਬਾਹਰ ਗੱਡੀ ਲੈ ਕੇ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਵਿਆਹ ਦੇ ਨਜ਼ਾਰੇ, ਕਰਦੇ ਆ ਇੰਜੋਏ। ਆਓ ਚੱਲੀਏ ਜੀ। ਸਾਡਾ ਦੀਪੀ ਵੀਰ ਪਹੁੰਚ ਚੁੱਕਿਆ ਤੇ ਅਸੀਂ ਵੀ ਰੈਡੀ ਆ, ਚੱਲੀਏ ਹੁਣ ਵਿਆਹ ਨੂੰ। ਚਲੋ ਬਾਬਾ ਜੀ। ਕੀ ਹਾਲ ਬਾਈ ਜੀ? ਠੀਕ ਹੈ, ਬੈਠੋ ਬੈਠੋ ਜੀ, ਆ ਜਾਓ ਜੀ।
Now because I'm a girl, you need to help me when I'm sad. You want to help me, but I have the care, I have the care, baby, I'm enough, yeah. Now because I'm a girl, you need to help me when I'm sad. You want to help me, but I have the care, I have the care, baby, I'm enough, hey. 'Cause I'm hurting, 'cause I'm bleeding, going crazy. I need you, just kiss me, you don't help me. I'm baby.
ਪਹੁੰਚ ਗਏ ਹਾਂ।
ਹੋਰ।
ਵਧਾਈਆਂ ਭੈਣਾ ਤੈਨੂੰ ਵਧਾਈਆਂ ਜੀ, ਵਧਾਈਆਂ ਭੈਣਾ ਤੈਨੂੰ ਵਧਾਈਆਂ ਜੀ, ਵਧਾਈਆਂ ਤੁਹਾਡੇ ਯਾਰ ਨੂੰ, ਪਰਿਵਾਰ ਨੂੰ, ਤੁਹਾਡੇ ਬਾਪ ਬੜੇ ਸਰਦਾਰ ਨੂੰ, ਜਿਹਨੇ ਰੱਖਿਆ ਤੁਹਾਡਾ ਨਾਂ। ਵਧਾਈਆਂ ਜੀ ਜੈ ਤੁਹਾਨੂੰ ਵਧਾਈਆਂ ਜੀ, ਵਧਾਈਆਂ ਜੀ ਜੈ ਤੁਹਾਨੂੰ ਵਧਾਈਆਂ ਜੀ, ਵਧਾਈਆਂ ਤੁਹਾਡੇ ਯਾਰ ਨੂੰ, ਪਰਿਵਾਰ ਨੂੰ, ਤੁਹਾਡੇ ਬਾਪ ਬੜੇ ਸਰਦਾਰ ਨੂੰ, ਜਿਨ੍ਹਾਂ ਦੀ ਭੂਆ ਨੂੰ। ਹਰਿਆ ਹਰਿਆ ਘਾਹ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਮੰਮੀ ਨੂੰ। ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਬਾਰੀ ਬਰਸੀ ਖੱਟਣ ਗਿਆ ਸੀ।
ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਚਮਤਕਾਰ ਹੋ ਗਿਆ, ਕੈਨੇਡਾ 'ਚ ਵੀ ਲਾਈਟ ਗਈ ਤੇ ਹਨੇਰੇ 'ਚ ਘੁੰਮ ਰਹੇ ਹਾਂ ਅਸੀਂ। ਉਧਰ ਵਿਆਹ ਦੀ ਪਾਰਟੀ ਤੇ ਜਾਣਾ, ਉਧਰ ਲਾਈਟ ਚਲੇ ਗਈ ਹੈ। ਪਰ ਇੱਥੇ ਦਾ ਸਿਸਟਮ ਬਹੁਤ ਵਧੀਆ, ਕਰ ਦੇਣਗੇ ਠੀਕ। ਬਾਹਰ ਮੀਂਹ ਪੈ ਰਿਹਾ, ਹੁਣ ਦੇਖ ਕੁਛ ਨਹੀਂ ਰਿਹਾ ਹਨੇਰੇ 'ਚ। ਫੋਨ ਦੀਆਂ ਬੈਟਰੀਆਂ ਨਾਲ ਚੱਲਦਾ ਕੰਮ। ਮੈਨੂੰ ਐਂ ਲੱਗਦਾ ਵੀ ਜੇ ਅੱਜ ਵਿਆਹ ਨਾ ਆਉਂਦਾ ਕਿਤੇ ਲਾਈਟ ਭੱਜੀ ਵੀ ਹੁੰਦੀ, ਰੋਟੀ ਕਿੱਦਾਂ ਬਣਾਉਂਦੇ? ਤੇ ਚੁੱਲ੍ਹੇ ਵੀ ਬਿਜਲੀ ਵਾਲੇ ਆ। ਦੇਖਦਾ ਚੁੱਲ੍ਹੇ 'ਚ ਵੀ ਲਾਈਟ ਨਹੀਂ ਆਉਂਦੀ।
ਗਏ ਹੋਏ।
ਹੈਂ? ਚੁੱਲ੍ਹੇ 'ਚ ਵੀ ਲਾਈਟ ਰੌਨੇ ਤੇਰਾ, ਚੁੱਲ੍ਹੇ 'ਚ ਵੀ ਲਾਈਟ ਨਹੀਂ ਆਉਂਦੀ ਹੈਂ। ਅੱਜ ਅੱਜ ਤਾਂ ਵਿਆਹ 'ਚ ਜਾਣਾ, ਇੱਕ ਜਹਾਜ਼ ਪਤਾ ਨਹੀਂ ਕਾਹਤੇ। ਮੈਂ ਕਹਿੰਦਾ ਮੇਰੇ ਮੈਂ ਹੁਣ ਦੇਖਦੇ ਦੇਖਦੇ ਚਾਲੀ ਪੰਜਾਹ ਜਹਾਜ਼ ਗਏ ਹੋਣੇ ਆ। ਹੈਂ ਹੂੰ ਸਾਰੇ ਹੀ ਲਾਈਟ ਨਹੀਂ ਹੈਗੀ, ਬਰੈਂਪਟਨ 'ਚ ਲਾਈਟ ਨਹੀਂ। ਉਧਰ ਦੀਪੀ ਕਹਿੰਦਾ ਮੈਂ ਜਿੰਮ 'ਚ ਤਾਂ ਜਿੰਮ 'ਚ ਤੇ ਵੀ ਕਹਿੰਦਾ ਹਨੇਰਾ ਹੋ ਗਿਆ ਸੀ, ਆ ਗਏ। ਕਰ ਦੇਣਗੇ ਇਹ ਠੀਕ ਤਾਂ ਛੇਤੀ ਕਰ ਦਿੰਦੇ, ਕਿਉਂਕਿ ਸਿਸਟਮ ਸਾਰਾ ਲਾਈਟ ਤੇ ਹੈ ਨਾ ਉਰੇ। ਜੀ ਹਨੇਰੇ 'ਚ ਕਿਆ ਦੇਖਦਾ ਤੈਨੂੰ ਖਿਲਾਉਣਿਆਂ 'ਚ? ਆ ਜਪਜੀ ਨੂੰ ਦਿਖਾਈ ਮਾੜਾ ਜਿਹਾ, ਜਪਜੀ ਲੱਗੀ ਹੋਈ ਆ ਖੇਲਣ ਖਿਲਾਉਣੇ। ਜਪਜੀ, hello, how are you?
Hello. How are you? Like ਕਰੇ।
ਹਾਂ, ਸਬਸਕ੍ਰਾਈਬ ਕरें।
ਲਾਈਕ ਕਰੇ।
ਚਲੋ ਲਾਈਟ ਆਏ ਤੇ ਤਿਆਰ ਹੋ ਕੇ ਦੇਖਦੇ ਹਾਂ, ਅੱਜ ਚੱਲਦੇ ਹਾਂ ਫਿਰ ਵਿਆਹ ਤੇ।
ਕਰੋ।
ਹੂੰ ਤੇ ਉੱਪਰ ਜਾ ਕੇ ਦੇਖੀ ਜਾ ਮਤ ਕੀ ਇਹ ਹਾਲ।
ਚਲੋ। ਹੂੰ।
ਅੱਜ ਬਾਰਿਸ਼ ਦਾ ਮੌਸਮ ਹੈ, ਜਹਾਜ਼ਾਂ ਨੂੰ ਤੇ ਪਤਾ ਨਹੀਂ ਕਿਆ ਚੱਕਰ ਹੈ। ਹੈਂ
ਆਈ ਜਾਂਦੇ। ਮੌਸਮ ਖਰਾਬ ਲੱਗਦਾ ਤਾਂ ਹੁਣ।
ਮੌਸਮ ਖਰਾਬ ਵੀ ਹੋ ਸਕਦਾ ਫਿਰ,
ਪਿੱਛੇ ਬੱਦਲ ਤਾਂ ਹੋਇਆ ਵੇ।
ਕਰ ਬੱਦਲ ਵੀ ਤਾਂ ਬਹੁਤ ਹੋਇਆ। ਮੈਂ ਕਹਿੰਦਾ ਬੱਤੀਆਂ ਬੁੱਤੀਆਂ ਲਾਈਟਾਂ ਵੀ ਸਾਰੀਆਂ ਰੁਕੀਆਂ ਹੋਈਆਂ ਇਹਦੇ ਨਾਲ। ਚੱਲ ਕੋਈ ਨਾ, ਜੇ ਨਾ ਆਈ ਫਿਰ ਹਨੇਰੇ 'ਚ ਹੀ ਤਿਆਰ ਹੋਵਾਂਗੇ। ਆ ਗਿਆ ਜੀ ਜਹਾਜ਼। ਮੈਂ ਕਹਿੰਦਾ ਹੁੰਦੇ ਹੁੰਦੇ ਮੇਰੇ ਹੁੰਦੇ ਹੁੰਦੇ ਪੈਂਤੀ ਛੱਤੀ ਗਿਣਿਆ, ਛੱਤੀਵਾਂ ਜਹਾਜ਼ ਹੈ। ਟੋਰਾਂਟੋ ਏਅਰਪੋਰਟ ਤੇ ਉਤਰ ਰਹੇ ਸਾਰੇ। ਹੈਂ, ਟੋਰਾਂਟੋ ਏਅਰਪੋਰਟ ਤੇ ਉਤਰ ਰਹੇ ਆ ਸਾਰੇ, ਤਾਂ ਹੀ ਨੀਵਾਂ ਹੁੰਦਾ ਜਾਈ ਜਾਂਦਾ ਉਹਦੇ।
ਹੂੰ।
ਛੱਤੀਵਾਂ ਜਹਾਜ਼ ਆ।
ਪਸੜੇ ਰਹਿਣੀ ਆ ਮੁੜ ਕੇ, ਉੜਨੇ ਉੜਨੇ ਵੀ ਨਹੀਂ।
ਏਅਰਪੋਰਟ ਬਹੁਤ ਵੱਡਾ ਹੈ, ਵੱਡਾ ਹੈ ਨਾ ਏਅਰਪੋਰਟ, ਟੋਰਾਂਟੋ ਏਅਰਪੋਰਟ ਬਹੁਤ ਵੱਡਾ।
ਇੰਨੇ ਤਾਂ ਲੰਘ ਗਏ।
ਉਹ ਲੰਘ ਤਾਂ ਗਏ ਪਰ ਬਹੁਤ ਜ਼ਿਆਦਾ ਇੱਥੇ ਸੌ ਦੋ ਸੌ ਜਹਾਜ਼ ਮੇਰੇ ਹਿਸਾਬ ਨਾਲ ਇਕੱਠਾ ਜ਼ਿਆਦਾ ਵੀ ਖੜਾ।
ਉੜਨੇ ਵਾਸਤੇ ਰਨਵੇ ਵੀ ਚਾਹੀਦਾ।
ਲਓ ਜੀ, ਲਾਈਟ ਆ ਗਈ ਸੀ ਤੇ ਅਸੀਂ ਹੋ ਗਏ ਤਿਆਰ ਪਾਰਟੀ ਤੇ ਜਾਣ ਲਈ। ਦੀਪੀ ਵੀ ਆ ਗਿਆ ਤੇ ਅਸੀਂ ਰੈਡੀ ਆ ਹੁਣ। ਅੱਜ ਤਿਆਰ ਹੋ ਕੇ ਚੱਲੇ ਆ ਪਾਰਟੀ ਤੇ, ਦਿਖਾਉਂਦੇ ਆ ਤੁਹਾਨੂੰ ਪਾਰਟੀ। ਚਲੋ।
ਇੱਕ ਗੁੱਠੀ ਆ ਮੰਗਣੇ ਦੀ ਚੈਨ ਪਾਈ ਆ ਬਸ।
ਆਜਾ ਗੱਲਾਂ ਕਰੀਏ, ਆਜਾ ਗੱਲਾਂ ਕਰੀਏ ਕਰੀਏ। ਹੱਥਾਂ ਵਿੱਚ ਹੋਵੇ ਤੇਰਾ ਹੱਥ, ਸਮਾਂ ਉੱਤੇ ਹੀ ਖਲੋ ਜਾ, ਉੱਤੇ ਹੀ ਖਲੋ। ਓ ਤੇਰਾ ਮੇਰਾ ਪਿਆਰ ਵੇਖ ਚੰਨ ਓਲੇ ਬੱਦਲਾਂ ਦੇ ਹੋ ਗਏ। ਹੱਥਾਂ ਵਿੱਚ ਹੋਵੇ ਤੇਰਾ ਹੱਥ, ਸਮਾਂ ਉੱਤੇ ਹੀ ਖਲੋ ਜਾ, ਉੱਤੇ ਹੀ ਖਲੋ। ਓ ਤੇਰਾ ਮੇਰਾ ਪਿਆਰ ਵੇਖ ਚੰਨ, ਪਾਣੀ ਤਣ ਤੇਰੇ ਉੱਤੇ ਮਰ ਜਾ, ਮਿਲੇ ਤੇਰੀ ਰੂਹ ਨੂੰ
Check, check. I would like to request all the couples, all the couples, please come on the dance floor.
ਐਸਾ ਫੁੱਲ ਬਣ ਕੇ ਸੱਚਾ ਮੈਂ ਰਾਵਾਂ, ਪਿਆਰ ਦੀਆਂ ਦੋ ਗੱਲਾਂ ਕਰੀਏ, ਆਜਾ ਗੱਲਾਂ ਕਰੀਏ। ਤੇਰੇ ਜੱਟੀਏ, ਉਹ ਤੇਰੇ ਗੁੱਟ ਦੇ ਕਲੀਏ ਸੋਹਣੀਏ, ਕਰਦੇ ਆ ਗੱਲਾਂ ਤੇਰੀ ਮੰਗਣਾ, ਹੋ ਨੇੜੇ ਹੋ ਕੇ ਬਹਿ ਜਾ ਜੱਟੀਏ, ਅੱਜ ਸੰਗਣਾ, ਹੋ ਨੇੜੇ ਹੋ ਕੇ ਬਹਿ ਜਾ ਜੱਟੀਏ, ਅੱਜ ਸੰਗਣਾ।
ਹੋ ਕਰੀ ਨਾ ਫਿਕਰ।
ਵਿੱਚ ਪਿੜਾਂ ਦੇ ਪੈਣ ਪਟਾਕੇ ਬਾਰਾਂ ਬੋਰਾਂ ਦੇ। ਵਿੱਚ ਹੋ ਗਈ ਅੱਜ ਸ਼ਾਨ ਤਲਵਾਰਾਂ ਦੀ, ਜਾਣੀ ਅੱਜ ਪਰਖੀ ਮਿੱਤਰੋ ਯਾਰੀ ਯਾਰਾਂ ਦੀ। ਸਾਰੇ ਵਿੱਚ ਹੋ ਗਈ ਅੱਜ ਸ਼ਾਨ ਤਲਵਾਰਾਂ ਦੀ, ਜਾਣੀ ਅੱਜ ਪਰਖੀ ਮਿੱਤਰੋ ਯਾਰੀ ਯਾਰਾਂ ਦੀ। ਦੂਰ ਦੂਰ ਤੱਕ ਸੁਣਦੇ ਨੇ ਲਲਕਾਰੇ ਯਾਰਾਂ ਦੇ, ਵਿੱਚ ਪਿੜਾਂ ਦੇ ਪੈਣ ਪਟਾਕੇ ਬਾਰਾਂ ਬੋਰਾਂ ਦੇ, ਵਿੱਚ ਪਿੜਾਂ ਦੇ ਪੈਣ ਪਟਾਕੇ ਬਾਰਾਂ ਬੋਰਾਂ ਦੇ, ਵਿੱਚ ਪਿੜਾਂ ਦੇ।
ਤੇਰੇ ਬਿਨਾਂ ਜੀਣਾ ਸਜ਼ਾ ਹੋ ਗਿਆ ਵੇ ਸਾਨੂੰ ਇਸ਼ਕ ਤੇਰੇ, ਨਸ਼ਾ ਹੋ ਗਿਆ ਨੀ ਸਾਨੂੰ ਇਸ਼ਕ ਤੇਰੇ, ਨਸ਼ਾ ਹੋ ਗਿਆ ਨੀ ਸਾਡਾ ਤੇਰੇ ਬਿਨਾਂ ਜੀਣਾ ਸਜ਼ਾ ਹੋ ਗਿਆ।
ਅੱਖ ਅੱਖ ਵਿੱਚ ਪਾਉਣ ਨੀਲੇ ਨੈਣਾ ਵਾਲੀਆਂ, ਮੁੰਡੇ ਮਰਕ 'ਚ ਬੈਠੀ ਅੱਖ ਕਿਹੜੀ ਕਰਕੇ। ਅੱਖ ਵਿੱਚ ਪਾਉਣ ਨੀਲੇ ਨੈਣਾ ਵਾਲੀਆਂ, ਮੁੰਡੇ ਮਰਕ 'ਚ ਬੈਠੀ ਅੱਖ ਕਿਹੜੀ ਕਰਕੇ। ਨਾ ਸੁਣਿਆ ਸਾਰੀ ਜਾਣਕਾਰੀ ਵਿੱਚੋਂ ਇਹੀ ਪੁਣਿਆ, ਨਾਨਕੇ ਟਰੱਕ ਤੁਹਾਡੇ ਠੇਕੇ ਨਾਲ ਕੇ, ਗੱਲਾਂ 'ਚ ਨਾ ਕਿਸੇ ਨੂੰ ਵੀ ਰਾਹ ਦਿੰਦੇ ਹੋ, ਪੰਜ ਦਿਨ ਰਹਿੰਦੇ ਹੋ ਟਰੱਕ ਦੇ ਉੱਤੇ।
ਮੈਂ ਦੇਖਿਆ ਤੇ ਜਿੰਨਾ ਸੁਣਿਆ, ਸਾਰੀ ਜਾਣਕਾਰੀ ਵਿੱਚੋਂ ਇਹੀ ਪੁਣਿਆ, ਨਾਨਕੇ ਟਰੱਕ ਤੁਹਾਡੇ ਠੇਕੇ ਲਾ ਕੇ, ਗੱਲਾਂ 'ਚ ਨਾ ਕਿਸੇ ਨੂੰ ਵੀ ਰਾਹ ਦਿੰਦੇ ਹੋ, ਪੰਜ ਦਿਨ ਰਹਿੰਦੇ ਹੋ ਟਰੱਕ।
ਦੋ ਦਿਨ ਤੱਕ ਕਿੱਲ ਲਾ ਦਿੰਦੇ ਹੋ, ਪੰਜ ਦਿਨ ਰਹਿੰਦੇ ਹੋ ਟਰੱਕ ਦੇ ਉੱਤੇ, ਦੋ ਦਿਨ ਤੱਕ।
ਇੱਥੇ ਕਾਹਨੂੰ ਦਿਸਦੀ ਆ, ਦਿਸਦੀ ਆ।
ਤਰੀਕਾ ਨੂੰ ਚਲਾਉਂਦਾ ਸੀ, ਪੂਰੇ ਪੰਜ ਦਿਨ ਬਾਅਦ ਘਰ ਆਉਂਦਾ ਸੀ। ਘਰ ਲੋਕ ਨੂੰ ਸੱਟ ਫਿਰ ਤੁਰਦੇ, ਘਰ ਲੋਕ ਨੂੰ ਸੱਟ ਫਿਰ ਤੁਰਦੇ ਸੀ, ਬੇਬੇ ਰਹਿੰਦੀ ਘਰੇ ਡੀਕਦੀ। ਵੇ ਮੈਂ ਲੱਗੀ ਨਾ ਇਸ ਤੇ ਚੱਲੀਆਂ ਕਮਾਈ ਮੇਰੀ ਤਿੰਨ ਵੀਕ ਦੀ। ਸਮਝ ਗਿਆ ਨਾ? ਮੈਂ ਲੱਗੀ ਨਾ ਇਸ ਤੇ ਚੱਲੀਆਂ ਕਮਾਈ ਮੇਰੀ ਤਿੰਨ ਵੀਕ ਦੀ, ਤਿੰਨ ਵੀਕ ਦੀ।
ਆਈ ਵੱਡੀ ਅੱਗ।
ਜਾਵੇ ਜਾ ਕਰਾਂਕ ਦਿਲਿਆ, ਤੇਥੋਂ ਸਾਡਾ ਦਿਲ ਨਹੀਂ ਖਿਲਿਆ। ਜੇ ਜਾਣਾ ਮੈਨੂੰ ਐਸਾ ਮਿਲਿਆ, ਭਾਵਾ ਮੂਲ ਨਾ ਲੈਂਦੀ ਵੇ ਟੇਢੀ ਪਗੜੀ, ਵੇ ਟੇਢੀ ਪਗੜੀ, ਵੇ ਟੇਢੀ ਪਗੜੀ ਵਾਲਿਆ, ਵੇ ਸੂਹੇ ਚੀਰੇ ਵਾਲਿਆ, ਵੇ ਟੇਢੀ ਪਗੜੀ ਵਾਲਿਆ, ਵੇ ਸੂਹੇ ਚੀਰੇ ਵਾਲਿਆ, ਨੀ ਆ ਜਾ ਭਾਬੀ ਝੂਟ ਲੈ, ਆ ਛੱਡ ਸਾਕੀ ਨਾਲ ਕਾਗੜਾ, ਚਾਰ ਦਿਹਾੜੇ ਝੂਟ ਲੈ, ਆ ਜਾ ਮੁੰਡਿਆ ਝੂਟ ਲੈ, ਆ ਜਾ ਕੁੜੀਏ ਝੂਟ ਲੈ।